ਬਸ ਸਵੇਰ ਤੋਂ ਉੱਠੀ ਉਹਦਾ ਆਵਾਜ਼ ਨਹੀਂ ਸੀ ਕੋਈ ਇਕੱਠ ਕਹਿੰਦਾ ਸੀ ਕੋਈ ਕੁਛ ਕਹਿੰਦਾ ਸੀ ਵੀ ਟੈਨਸ਼ਨ ਕਰਕੇ ਆਵਾਜ਼ ਬੰਦ ਦਾ ਕੋਈ ਕੁਛ ਕਰਦੇ ਸੀ ਸੇਵਾ ਦਾ ਆਗਿਆ ਅੱਜ ਦਾ ਇਹ ਮਹਿਮਦ ਆ ਗਏ ਜੀ ਬੀਟੀ ਸਾਡੀ ਪੰਜ ਸੇ ਪੰਜ ਛੇ ਭਰਾਵਾਂ ਦੀ ਇੱਕ ਬੇਟੀ ਬਹੁਤ ਜ਼ਿਆਦਾ ਬਚ ਪਰਮਾਤਮਾ ਨੇ ਸ਼ੁਕਰੇ ਜਾਰ ਕਰਦੇ ਠੀਕ ਹਾਂਜੀ ਬਹੁਤ ਜ਼ਿਆਦਾ ਕੋਈ ਡਾਕਟਰ ਕੋਦੇ ਕਿਸੇ ਕੋਲੇ ਕਦੇ ਕਿਸੇ ਕੋਲੇ ਪਰਮਾਤਮਾ ਨੇ ਭਲੇ ਕੋ ਠੀਕ ਕਰ ਦਿੱਤਾ ਸ਼ੁਕਰਾ ਜੀ ਦੀ ਮੰਤਰ ਇਫਟ੍ਰਨ ਨੂੰ ਤੁਸੀਂ ਬੋਲੋ ਥੋੜਾ ਪਰਮਾਤਮਾ ਦਾ ਸ਼ੁਕਰ ਕਰਦੇ ਆ ਮੇਰੀ ਬੇਟੀ ਦੀ ਆਵਾਜ਼ ਆਈਏ ਪਰਮਾਤਮਾ ਦਾ ਸ਼ੁਕਰ ਕਰਦੇ ਆ ਸਾਡੀ ਬੇਟੀ ਠੀਕ ਹੋ ਗਈ ਹੈ ਦਰਪਾਤ ਸਾਹਿਬ ਜਾ ਕੇ ਸਾਰੇ ਡਾਕਟਰਾਂ ਦਾ ਹੋ ਚੁੱਕੇ ਸੀ ਕੋਈ ਕੁਝ ਕਹਿੰਦਾ ਸੀ ਕੋਈ ਕੁਝ ਕਹਿੰਦਾ ਸੀ ਬਸ ਅੰਨ ਪਰਮਾਤਮਾ ਤੇ ਪ੍ਰਭੂ ਸਾਹਿਬ ਨੇ ਠੀਕ ਹੀ ਬਹੁਤ ਖੁਸ਼ੀ ਹੁਸਨ ਇਹ ਜੋ ਅੱਜ ਸਾਰਾ ਪਰਿਵਾਰ ਇੱਥੇ ਇਕੱਤਰ ਹੋਇਆ ਸਾਡਾ ਆਪਣੀ ਪਰਿਵਾਰ ਹੈ ਸਰਦਾਰ ਨਿਰਮਲ ਸਿੰਘ ਜੀ ਜੋ ਕਿ ਪੋਸਟ ਦੇ ਵਿੱਚੋਂ ਮੁਲਾਜ਼ਮਸਾਂ ਨੂੰ ਰਿਟਾਇਰ ਹੋਏ ਹਨ ਉਹਨਾਂ ਦੇ ਭਰਾ ਸਰਦਾਰ ਗੁਰਮੀਤ ਸਿੰਘ ਜੀ ਅੱਜਕੱਲ੍ਹ ਥਾਣਾ ਅਹਿਮਦਗੜ ਥਾਣੇ ਦੇ ਅੰਦਰ ਜੋ ਮੁਲਾਜ਼ਮ ਹਨ ਸੇਵਾ ਨਿਭਾ ਰਹੇ ਹਨ ਚੰਤਾਨਾਗਰ ਟਰੱਕ ਜੁਨੀਆ ਦੇ ਨੇੜੇ ਇਹ ਮਹੱਲਾ ਹੈ ਉੱਥੇ ਦੇ ਵਸਨੀਕ ਹਨ ਅਚਾਨਕ ਕੀ ਹੋਇਆ 14 ਫਰਵਰੀ ਵਾਲੇ ਦਿਨ 2024 14 ਫਰਵਰੀ ਸਾਡੀ ਨੌਜਵਾਨ ਧੀ ਲਾਪ੍ਰੀਤ कौर ਜੋ ਕਿ ਬੀਐਸਸੀ ਨਰਸਿੰਗ ਦੇ ਦੀ ਪੜ੍ਹਾਈ ਜਿਸ ਨੇ ਕੀਤੀ ਹੋਈ ਹੈ ਜਦੋਂ ਸਵੇਰ ਦੇ ਸਮੇਂ ਉੱઠી ਤਾਂ ਇਹਦੀ ਅਚਾਨਕ ਆਵਾਜ਼ ਬੰਦ ਹੋ ਗਈ ਪੰਜਾਬ ਪਰਿਵਾਰ ਦੇ ਦੱਸਣ ਅਨੁਸਾਰ ਇਹ ਆਵਾਜ਼ ਬੰਦ ਹੋਈ ਤੇ ਪਰਿਵਾਰ ਬੜਾ ਸਦਮੇ ਵਿੱਚ ਪਹੁੰਚਿਆ ਇੱਕ ਨੌਜਵਾਨ ਬੱਚੀ ਜਿਹਦੇ ਨਾਲ ਪਹਿਲਾਂ ਇਸ ਤਰ੍ਹਾਂ ਦੀ ਕਦੇ ਕੋਈ ਤਕਲੀਫ ਨਹੀਂ ਸੀ ਅਚਾਨਕ ਆਵਾਜ਼ ਦਾ ਬੰਦ ਹੋ ਜਾਣਾ ਬਹੁਤ ਵੱਡੀ ਗੱਲ ਸੀ ਆਪਣੇ ਵੱਲੋਂ ਬੋਲਣ ਦਾ ਯਤਨ ਕਰਦੀ ਪਰ ਆਵਾਜ਼ ਨਹੀਂ ਸੀ ਨਿਕਲਦੀ ਇਹਨਾਂ ਨੇ ਉਸੇ ਸਮੇਂ ਡਾਕਟਰਾਂ ਕੋਲ ਜਾਣਾ ਸ਼ੁਰੂ ਕੀਤਾ ਜਿੱਥੋਂ ਜਿੱਥੋਂ ਤੱਕ ਬਾਅਦ ਚੱਲੀ ਚਾਏ ਉਹ ਲੁਧਿਆਣੇ ਗਏ ਪਟਿਆਲੇ ਚੰਡੀਗੜ੍ਹ ਗਏ ਇਹਨਾਂ ਨੇ ਆਪਣੇ ਵੱਲੋਂ ਪੂਰਾ ਯਤਨ ਕੀਤਾ ਪਰ ਡਾਕਟਰਾਂ ਨੇ ਹੌਸਲਾ ਦਿੱਤਾ ਪਰ ਚਲੋ ਜਿਹੜੀ ਆਵਾਜ਼ ਅਨੇਕਾਂ ਯਤਨ ਕਰਨ ਦੇ ਨਾਲ ਇਹ ਆ ਨਾ ਸਕੀ ਅਚਾਨਕ ਇਹਨਾਂ ਨੇ ਸੁਣਿਆ ਸੀ ਕਿਉਂਕਿ ਅਸਲ ਸੋਸ਼ਲ ਮੀਡੀਆ ਤੇ ਗੱਲਾਂ ਚੱਲਦੀਆਂ ਵੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਘਰ ਇਥੋਂ ਬਹੁਤ ਐਸੀ ਜੋ ਮਰੀਜ਼ਾਂ ਠੀਕ ਹੋਏ ਹਨ ਤੇ ਇਹ ਪਰਿਵਾਰ 24 ਤਰੀਕ ਨੂੰ 24 3 2024 ਨੂੰ ਇਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਗਿਆ ਬਹੁਤ ਲੰਮੀਆਂ ਲੈਣਾ ਸਨ ਉੱਥੇ ਪਰਿਵਾਰ ਦੇ ਦਸਨ ਅਨੁਸਾਰ ਬੜੀ ਸਰਦਾ ਤੇ ਭਾਵਨਾ ਦੇ ਨਾਲ ਲਗਭਗ 2 ਤੋਂ 3 ਘੰਟੇ ਦਾ ਸਮਾਂ ਲਗਿਆ ਲੈਣ ਵਿੱਚ ਲਾ ਕੇ ਮੱਥਾ ਟੇਕਣ ਵਾਸਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜਾ ਕੇ ਸਾਰੇ ਪਰਿਵਾਰ ਨੇ ਅਰਦਾਸ ਕੀਤੀ ਬੱਚੀ ਸਮੇਤ ਔਰ ਮਹਾਰਾਜ ਜੀ ਦੀ ਐਸੀ ਕੜਾ ਵਾਪਰੀ ਉਹ ਅਰਦਾਸ ਕਰਨ ਤੋਂ ਬਾਅਦ ਕੜਾ ਪ੍ਰਸਾਦੀਆਂ ਦੇਗਾ ਤੋਂ ਉਪਰੰਤ ਜਦੋਂ ਗੇਟ ਤੋਂ ਬਾਹਰ ਨਿਕਲੀ ਤਾਂ ਬੱਚੀ ਦੀ ਆਵਾਜ਼ ਵਾਪਸ ਆਈ ਤੇ ਬੱਚੀ ਬੋਲਣ ਲੱਗ ਪਈ ਇਹ ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਕਰ ਦੀ ਵਡਿਆਈ ਹੈ ਜਿਸ ਸਮੇਂ ਜਿਸ ਤਰੀਕੇ ਦੇ ਨਾਲ ਉਹਨੇ ਦੇਣੀ ਹੈ ਤੇ ਅੱਜ ਇਹ ਸਾਰਾ ਪਰਿਵਾਰ ਸਰਦਾਰ ਗੁਰਮੀਤ ਸਿੰਘ ਜੀ ਸਰਦਾਰ ਨਿਰਮਲ ਸਿੰਘ ਮੈਨੂੰ 30 ਸਾਲ ਇੱਥੇ ਗੁਰਦਾਰਾ ਸਾਹਿਬ ਸੇਵਾ ਨਿਭਾਉਂਦਿਆਂ ਗੁਰਦੁਆਰਾ ਹਾਂ ਦਾ ਨਾਰਾ ਸਾਹਿਬ ਲੰਮੇ ਸਮੇਂ ਤੋਂ ਮੈਂ ਸੇਵਾ ਨਿਭਾ ਰਿਹਾ ਆ ਇਹ ਪਰਿਵਾਰ ਗੁਰੂ ਘਰ ਤੇ ਅਥਾ ਸਰਦਾ ਰੱਖਦਾ ਤੇ ਅੱਜ ਇਸ ਪਰਿਵਾਰ ਵੱਲੋਂ ਇਸੇ ਸੁਕਰਾਨੇ ਦੇ ਤਹਿਤ ਜਿੱਥੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ ਕੀਰਤਨ ਦੀ ਸੇਵਾ ਹੋਈ ਮਹਾਰਾਜ ਜੀ ਦਾ ਸੁਕਰਾਨਾ ਕੀਤਾ ਲੰਗਰਾਂ ਦੀ ਸੇਵਾ ਦੋਸਤ ਰਿਸ਼ਤੇਦਾਰ ਮਿੱਤਰ ਇਕੱਠੇ ਹੋਏ ਹਨ ਤੇ ਉੱਥੇ ਅਸੀਂ ਗੁਰੂ ਮਹਾਰਾਜ ਜੀ ਤੇ ਸਾਡਾ ਹੋਰ ਵੀ ਭਰੋਸਾ ਵਧਿਆ ਬੇਸਕੋ ਸਥਾਨ ਬਾਰੇ ਜਿੱਥੇ ਸਭੇ ਥਾਮ ਨਹੀਂ ਤੁਦ ਜਿਆ ਵੱਧੋ ਪਰਖ ਬਿਦਾਤੇ ਤਾ ਤੂੰ ਸੋਇਆ ਉਸ ਗੁਰੂ ਰਾਮਦਾਸ ਜੀ ਦੇ ਮਹਾਰਾਜ ਜੀ ਦੇ ਘਰੋਂ ਇਹ ਸਭ ਕੁਝ ਵਾਪਰਿਆ ਅੱਜ ਇਹ ਪਰਿਵਾਰ ਉਹ ਬੱਚੀ ਸਾਡੇ ਵਿੱਚਕਾਰ ਮੌਜੂਦ ਹੈ ਅੱਛੇ ਬੇਟੀ ਸਾਡੀ ਪੰਜ ਛੇ ਪੰਜ ਛੇ ਭਰਾਵਾਂ ਦੀ ਇੱਕ ਬੇਟੀ ਬਹੁਤ ਜ਼ਿਆਦਾ ਬੱਚ ਪਰਮਾਤਮਾ ਨੇ ਸ਼ੁਕਰ ਜਾਰ ਕਰਦੇ ਹਾਂ ਠੀਕ ਹੈ ਹਾਂਜੀ ਬਹੁਤ ਜ਼ਿਆਦਾ ਕੋਈ ਡਾਕਟਰ ਕੋਦੇ ਕਿਸੇ ਕੋਲੇ ਕਦੇ ਕਿਸੇ ਕੋਲੇ ਪ੍ਰਮਾਤਮਾ ਨੇ ਬਿਲਕੁਲ ਠੀਕ ਸ਼ੁਕਰਾਨਾ ਕੁਲ ਸ਼ੀਆ ਨਮਸਕਾਰ ਜੀ ਸ਼ੁਕਰਾਨਾ ਕਿਸੇ ਨੂੰ ਬੋਲਦਾ ਥੋੜਾ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ ਮੇਰੀ ਬੇਟੀ ਦੀ ਆਵਾਜ਼ ਆਈ ਹੈ ਪ੍ਰਮਾਤਮਾ ਦਾ ਸ਼ੁਕਰ ਕਰਦੇ ਸਾਡੀ ਬੇਟੀ ਠੀਕ ਹੋ ਗਈ ਹੈ ਦਰਪਾਲ ਸਾਹਿਬ ਜਾ ਕੇ ਹਾਂਜੀ ਬਹੁਤ ਹਾਂਜੀ ਡਾਕਟਰ ਵੀ ਦਿਖਾਇਆ ਸਾਰੇ ਡਾਕਟਰਾਂ ਦਾ ਹੋ ਚੁੱਕੇ ਸੀ ਕੋਈ ਕੁਝ ਕਹਿੰਦਾ ਸੀ ਕੋਈ ਕੁਝ ਕਹਿੰਦਾ ਸੀ ਬਸ ਹੁਣ ਵਰ ਪਰ ਮਾਤਾ ਤੇ ਪ੍ਰੋਫਸਰ ਜੀ ਕਾ ਹੁਣ ਨੇ ਠੀਕ ਕੀਤਾ ਬਹੁਤ ਖੁਸ਼ੀ ਹਸਣ ਹਾਂ ਜੀ ਬਸ ਫੈਬਰੀ ਦਾ ਸ਼ੁਕਰ ਕੁਝ ਵੀ ਨਹੀਂ ਬਸ ਸਵੇਰ ਤੋਂ ਉੱਠੀ ਉਹਨਾਂ ਆਵਾਜ਼ ਨਹੀਂ ਸੀ 14 ਫਰਵਰੀ ਤੋਂ ਲੈ ਕੇ ਹੁਣ ਤੱਕ 24 ਤਰੀਕ ਤੱਕ ਡਾਕਟਰ ਅੰਗਲਵੋਤ ਹਾਂ ਜੀ ਕੋਈ ਗੱਠ ਕਹਿੰਦਾ ਸੀ ਕੋਈ ਕੁਛ ਕਹਿੰਦਾ ਸੀ ਵੀ ਟੈਨਸ਼ਨ ਕਰਕੇ ਆਵਾਜ਼ ਬੰਦ ਦਾ ਕੋਈ ਕੁਛ ਕਰਦੇ ਸੀ